ਇੱਕ ਪਿੰਡ ਵਿੱਚ ਇੱਕ ਮਦਾਰੀ ਆਪਣੇ ਬਾਂਦਰ ਨਾਲ ਆਇਆ। ਉਹ ਲੋਕਾਂ ਨੂੰ ਕਰਤੱਵ ਦਿਖਾ ਕੇ ਪੈਸੇ ਕਮਾਉਂਦਾ ਸੀ। ਬਾਂਦਰ ਬਹੁਤ ਸਿਆਣਾ ਸੀ। ਜਿਵੇਂ ਹੀ ਮਦਾਰੀ ਕੁਝ ਕਹਿੰਦਾ, ਬਾਂਦਰ ਉਸੇ ਵੇਲੇ ਉਹ ਕੰਮ ਕਰ ਦਿੰਦਾ। ਲੋਕ ਖੁਸ਼ ਹੋ ਕੇ ਪੈਸੇ ਦੇ ਦਿੰਦੇ। ਇੱਕ ਦਿਨ ਪਿੰਡ ਦੇ ਕੁਝ ਸ਼ਰਾਰਤੀ ਮੁੰਡਿਆਂ ਨੇ ਸੋਚਿਆ, ਜੇ ਬਾਂਦਰ ਇੰਨਾ ਸਿਆਣਾ ਹੈ ਤਾਂ ਇਹ ਮਦਾਰੀ ਨੂੰ ਕਿਉਂ ਸੁਣਦਾ ਹੈ? ਉਹ ਖੁਦ ਨੂੰ ਆਜ਼ਾਦ ਕਿਉਂ ਨਹੀਂ ਕਰਦਾ? ਉਹਨਾਂ ਨੇ ਬਾਂਦਰ ਦਾ ਰੱਸਾ ਖੋਲ੍ਹ ਦਿੱਤਾ। ਬਾਂਦਰ ਆਜ਼ਾਦ ਹੋ ਗਿਆ, ਪਰ ਉਸ ਨੂੰ ਨਾ ਪਤਾ ਸੀ ਖਾਣਾ ਕਿੱਥੋਂ ਲੈਣਾ ਹੈ, ਕਿੱਥੇ ਸੌਣਾ ਹੈ। ਉਹ ਗਲੀਆਂ ਵਿੱਚ ਭਟਕਣ ਲੱਗ ਪਿਆ ਤੇ ਭੁੱਖਾ ਰਹਿ ਗਿਆ। ਆਖਰ ਉਹ ਵਾਪਸ ਮਦਾਰੀ ਕੋਲ ਆ ਗਿਆ। ਮਦਾਰੀ ਨੇ ਪਿਆਰ ਨਾਲ ਕਿਹਾ, "ਬੇਟਾ, ਆਜ਼ਾਦੀ ਚੰਗੀ ਗੱਲ ਹੈ, ਪਰ ਬਿਨਾਂ ਜ਼ਿੰਮੇਵਾਰੀ ਦੇ ਆਜ਼ਾਦੀ ਸਿਰਫ ਮੁਸੀਬਤ ਬਣ ਜਾਂਦੀ ਹੈ।" ਸਿੱਖਿਆ: ਆਜ਼ਾਦੀ ਨਾਲ ਨਾਲ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ, ਨਹੀਂ ਤਾਂ ਉਹ ਆਜ਼ਾਦੀ ਸਾਨੂੰ ਫਾਇਦਾ ਦੇਣ ਦੀ ਬਜਾਏ ਨੁਕਸਾਨ ਪਹੁੰਚਾ ਸਕਦੀ ਹੈ।